ਉੱਤਰਾਖੰਡ ਦੇ ਗੈਰੀਕੁੰਡ ਤੋਂ ਮੌਤ ਦੇ ਮੂੰਹ ਵਿੱਚੋਂ ਨਿਕਲ ਕੇ ਆਏ ਹੁਸ਼ਿਆਰਪੁਰ ਦੇ ਦੋ ਨੌਜਵਾਨਾਂ ਨੇ ਉੱਥੋਂ ਦੀ ਸਰਕਾਰ ਅਤੇ ਫੌਜ ਦੇ ਦਾਅਵਿਆਂ ਦੀ ਪੋਲ ਖੋਲ੍ਹੀ ਹੈ। ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਫੌਜ ਤੇ ਸਰਕਾਰ ਦਾਅਵਾ ਕਰ ਰਹੀ ਸੀ ਕਿ ਉਹ ਕਿਸੇ ਵੀ ਯਾਤਰੀ ਨੂੰ ਮਰਨ ਨਹੀਂ ਦੇਣਗੇ, ਪਰ ਉਹਨਾਂ ਨੇ 30 ਤੋਂ ਵੱਧ ਲੋਕਾਂ ਨੂੰ ਮਦਦ ਦੀ ਉਡੀਕ ਕਰਦਿਆਂ ਭੁੱਖੇ ਪਿਆਸੇ ਇੱਕ ਪਹਾੜ ਦੇ ਥੱਲੇ ਦੱਬ ਕੇ ਮਰਦੇ ਹੋਏ ਦੇਖਿਆ ਹੈ। ਵਿਕਰਾਂਤ ਅਤੇ ਅਮਨਦੀਪ ਨਾਂ ਦੇ ਨੌਜਵਾਨ ਕੇਦਾਰਨਾਥ ਗਏ ਸਨ, ਪਰ ਵਾਪਸੀ ਤੇ ਗੈਰੀਕੁੰਡ ਆਉਂਦਿਆਂ ਉਹ ਕੁਦਰਤ ਦੀ ਤਬਾਹੀ ਵਿੱਚ ਫਸ ਗਏ। ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਅਜੇ ਵੀ ਸੈਂਕੜੇ ਲੋਕ ਉੱਥੇ ਮਦਦ ਨਾ ਮਿਲਣ ਕਾਰਨ ਮਰ ਰਹੇ ਨੇ। ਇਹਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਸਹੀ ਸਲਾਮਤ ਘਰ ਆਉਣ ਤੇ ਸੁੱਖ ਦਾ ਸਾਹ ਲਿਆ ਹੈ।
ਵਿੱਕੀ ਭਾਜੀ ਕਿੱਦਾਂ ਗਏ, ਦੱਸ।
ਤੇ ਡੈੱਡ ਬੋਡੀ ਪਰ ਬਹੁਤ ਸੀਗੀਆਂ ਉੱਥੇ, ਡੈੱਡ ਬੋਡੀ ਦਾ ਪਾਣੀ ਰੁੜ ਰੁੜ ਕੇ ਆਉਂਦੀਆਂ ਸੀਗੀਆਂ। ਪਾਣੀ ਨਹੀਂ ਉੱਥੇ ਕੋਈ ਪੀਣ ਨੂੰ ਸੀਗਾ, ਸਾਰੇ ਡੈੱਡ ਬੋਡੀ ਵਾਲਾ ਪਾਣੀ ਪੀਣ ਡੇ ਸੀਗੇ। ਤੇ ਕਈਆਂ ਨੂੰ ਵਿੱਚ ਤਾਂ ਇਨਫੈਕਸ਼ਨ ਵੀ ਹੋ ਗਈ ਉੱਥੇ। ਬੱਸ ਸੀਗੀ ਪਾਰਕਿੰਗ ਦੇ ਵਿੱਚ ਖੜ੍ਹੇ ਸੀਗੇ, ਉੱਥੇ ਦੋ ਬੱਸਾਂ ਸੀਗੀਆਂ। ਉਹ ਦੋ ਬੱਸਾਂ 'ਚ ਇੱਕ 'ਚ 18 ਸੀ, ਇੱਕ 'ਚ 20 ਸੀਗੇ। ਉਹ ਬੱਸਾਂ ਦੋਨੋਂ ਹੀ ਰੁੜ ਗਈਆਂ ਇੱਦਾਂ ਹੀ। ਬਾਕੀ ਉਹਨਾਂ ਲਾਸ਼ਾਂ ਦਾ ਕੁਛ ਨਹੀਂ ਪਤਾ ਲੱਗ ਰਿਹਾ, ਬੱਸਾਂ ਵਗੈਰਾ ਕਿੱਥੇ ਗਈਆਂ। ਪਾਰਕਿੰਗ ਸਾਰੀ ਵਗੈਰਾ ਰੁੜ ਗਈ ਉੱਥੇ, ਦੋਨੋਂ ਦੋ ਪਾਰਕਿੰਗਾਂ ਸੀਗੀਆਂ, ਸਾਰੀਆਂ ਰੁੜ ਗਈਆਂ ਉੱਥੋਂ ਦੀਆਂ। ਉਹ ਉੱਥੇ ਅਲੱਗ ਸੀ ਜਿਹੜੇ ਹੈਲੀਕਾਪਟਰ ਦੀ ਵੇਟ ਕਰਦੇ ਪਏ ਸੀਗੇ।
ਨਾਲ ਹੀ ਇਹਨਾਂ ਦੇ ਉੱਥੇ ਤੁਰ ਕੇ ਉੱਥੋਂ ਨਿਕਲ ਕੇ ਆਏ।
ਹਾਂਜੀ, ਉੱਥੇ ਜਿਹੜੇ ਤੁਰ ਸਾਡੇ ਤੋਂ ਪਹਿਲਾਂ ਪਹੁੰਚੇ ਪਏ ਥੱਲੇ ਸੋਨ ਪ੍ਰਯਾਗ ਰਸਤਾ ਸੀ ਨਾ, ਉੱਥੇ ਪਹੁੰਚੇ ਪਏ ਸੀਗੇ ਸਾਡੇ ਤੋਂ ਪਹਿਲਾਂ। ਉੱਥੇ ਸੀਗੇ ਸਭ ਤੋਂ ਪਹਿਲਾਂ ਖੜ੍ਹੇ ਹੋਏ। ਉੱਥੇ ਹੈਲੀਕਾਪਟਰ ਦੀ ਵੇਟ ਕਰ ਰਹੇ, ਕੋਈ ਹੈਲੀਕਾਪਟਰ ਨਹੀਂ ਥੱਲੇ ਉਤਰ ਰਿਹਾ ਪਿਆ ਸੀਗਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।